ਦੋ ਹਜ਼ਾਰ ਚੌਵੀ ਦੀਆਂ ਲੋਕਸਭਾ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਜਗ੍ਹਾ ਜਗ੍ਹਾ ਉੱਤੇ ਨਾਕੇਬੰਦੀ ਕਰਕੇ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਇਸ ਮੌਕੇ ਪੰਜਾਬ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਤਾਂ ਇਸ ਮੌਕੇ ਤੇ ਪੁਲਿਸ ਅਧਿਕਾਰੀ ਏਸੀਪੀ ਵਰਿੰਦਰ ਸਿੰਘ ਖੋਸਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਲੋਕਸਭਾ ਚੋਣਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਸਾਡੇ ਕੋਲ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਪਹੁੰਚ ਚੁੱਕੀ ਹੈ। ਉਹਨਾਂ ਕਿਹਾ ਕਿ ਦੋ ਹਜ਼ਾਰ ਚੌਵੀ ਦੀਆਂ ਲੋਕਸਭਾ ਚੋਣਾਂ ਦਾ ਸੁਖਾਵੀ ਮਾਹੌਲ ਬਣਾਉਣ ਦੇ ਲਈ ਪੰਜਾਬ ਪੁਲਿਸ ਤੇ ਪੈਰਾਮਿਲਟਰੀ ਫੋਰਸ ਦੇ ਵੱਲੋਂ ਫਲੈਗ ਮਾਰਚ ਅਤੇ ਨਾਕਾਬੰਦੀ ਕੀਤੀ ਜਾ ਰਹੀ ਹੈ।
ਚੌਵੀ ਆ ਰਹੀਆਂ ਨੇ, ਸੋ ਉਸ ਦੇ ਮੱਦੇਨਜ਼ਰ ਸਾਡੀ ਪੰਜਾਬ ਪੁਲਿਸ ਤੇ ਇਸ ਤੋਂ ਇਲਾਵਾ ਸਾਡੇ ਨਾਲ ਸੀਆਰਪੀਐਫ ਦੀ ਅ, ਜੋ ਫੋਰਸ ਤੈਨਾਤ ਕੀਤੀ ਗਈ ਹੈ, ਉਸ ਦੇ ਮੁਤਾਬਕ ਸਾਡੇ ਸਾਰੇ ਚਾਰੇ ਥਾਣਿਆਂ ਦੇ ਵਿੱਚ ਹਾਫ ਹਾਫ ਸੀਆਰਪੀਐਫ ਦਾ ਸੈਕਸ਼ਨ, ਨਾਲ ਚਾਰ ਮੁਲਾਜ਼ਮ ਪੰਜਾਬ ਪੁਲਿਸ ਦੇ, ਸੋ ਸਾਡੀ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਅ, ਕਾਨੂੰਨ ਤੇ ਲਾਅ ਐਂਡ ਆਰਡਰ ਨੂੰ ਬਣਾਈ ਰੱਖਣ ਲਈ ਸਾਡੇ ਵੱਲੋਂ ਰੋਜ਼ਾਨਾ ਹੀ ਅਲੱਗ-ਅਲੱਗ ਜਗ੍ਹਾ ਤੇ ਫਲੈਗ ਮਾਰਚ ਕੀਤੇ ਜਾ ਰਹੇ ਨੇ। ਬਾਕੀ ਫੋਰਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ। ਜੋ ਸਾਡੇ ਵੱਲੋਂ ਸ਼ਾਮ ਨੂੰ ਤੇ ਦਿਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ, ਉਸ ਦੇ ਦੌਰਾਨ ਵੱਧ ਤੋਂ ਵੱਧ ਵਹੀਕਲ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਕਿ ਜੋ ਗਲਤ ਅਨਸਰ ਨੇ ਅ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ ਤੇ ਇੱਕ ਸੁਖਨੁਮਾ ਮਾਹੌਲ ਇਲੈਕਸ਼ਨ ਲਈ ਸਿਰਜਿਆ ਜਾ ਸਕੇ, ਤਾਂ ਕਿ ਹਰ ਬੰਦਾ ਵਿਦਆਊਟ ਐਨੀ ਫੀਅਰ, ਕਿਸੇ ਵੀ ਡਰ ਤੋਂ ਬਿਨਾਂ ਜੋ ਉਹਨਾਂ ਦਾ ਇੱਕ ਮਨੁੱਖੀ ਅਧਿਕਾਰ ਆ, ਉਸ ਨੂੰ ਹਰ ਬੰਦਾ ਆਪਣੀ ਵੋਟ ਦੇ ਸਕੇ।
ਤੇ ਸਰ, ਕਿੰਨੀਆਂ ਟੀਮਾਂ ਲੱਗੀਆਂ ਹੋਈਆਂ ਨੇ ਜਿਹੜੀ ਸੀਆਰਪੀ ਦੇ, ਕਿੰਨੀਆਂ ਬਾਹਰੋਂ ਟੀਮਾਂ ਆਈਆਂ ਅੰਮ੍ਰਿਤਸਰ?
ਅ, ਸਾਡੇ ਕੋਲ ਹਜੇ ਤੱਕ ਕਮਿਸ਼ਨ ਦੇ ਵਿੱਚ ਇੱਕ ਕੰਪਨੀ ਆਈ ਹੈ, ਜਿਸ ਦੇ ਤਹਿਤ ਹਾਫ ਹਾਫ ਸੈਕਸ਼ਨ ਹਰ ਥਾਣੇ ਨੂੰ, ਸਾਡੇ ਇੱਥੇ ਚਾਰੇ ਥਾਣੇ ਨੂੰ ਦਿੱਤਾ ਹੋਇਆ ਵਾ, ਜਿੱਥੇ ਸਾਡੇ ਵੱਲੋਂ ਅ, ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਫੋਰਸ ਆਉਣ ਦੀ ਸੰਭਾਵਨਾ ਵਾ ਤੇ ਡਿਊਰਿੰਗ ਇਲੈਕਸ਼ਨਸ ਹੋਰ ਵੀ ਜ਼ਿਆਦਾ ਫੋਰਸ ਤੈਨਾਤ ਕੀਤੀ ਜਾਊਗੀ।
ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਅ, ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜੋ ਅ, ਤੁਹਾਡੇ ਵਾਸਤੇ ਪੰਜਾਬ ਪੁਲਿਸ ਤੇ ਸੀਆਰਪੀ ਫੋਰਸਿਸ ਤੈਨਾਤ ਨੇ, ਇਸ ਕਰਕੇ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕੋਈ ਡਰ ਜਾਂ ਫੀਅਰ ਦੀ ਲੋੜ ਨਹੀਂ ਹੈ। ਬਾਕੀ ਜੋ ਮਾੜੇ ਅਨਸਰ ਹੈ, ਉਹਨਾਂ ਲਈ ਚੇਤਾਵਨੀ ਹੈ ਕਿ ਪੁਲਿਸ ਤੇ ਪੈਰਾਮਿਲਟਰੀ ਫੋਰਸਿਸ ਪੱਬਾਂ ਭਾਰ ਨੇ। ਅਗਰ ਕੋਈ ਵੀ ਕਿਸੇ ਤਰੀਕੇ ਦੀ ਕੋਈ ਕ੍ਰਿਮੀਨਲ ਵਾਰਦਾਤ ਜਾਂ ਕੋਈ ਲਾਅ ਐਂਡ ਆਰਡਰ ਨੂੰ ਵਿਗਾੜਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨਾਂ ਨੂੰ ਕੜੇ ਹੱਥਾਂ ਨਾਲ ਨਜਿੱਠਿਆ ਜਾਊਗਾ ਜੀ।
ਉਹ ਸੀਸੀਟੀਵੀ ਦੇ ਨਾਲ ਵੀ ਰੱਖੀ ਜਾ ਰਹੀ ਨਜ਼ਰ ਜਿਹੜੀ ਅੰਮ੍ਰਿਤਸਰ ਚ ਲੱਗੀ ਹੋਈ?
ਬਿਲਕੁਲ ਜੀ, ਅੰਮ੍ਰਿਤਸਰ ਦੇ ਵਿੱਚ through I triple C project, ਜੋ ਕਿ ਕਾਰਪੋਰੇਸ਼ਨ ਦਾ ਪ੍ਰੋਜੈਕਟ ਹੈ, ਉਸ ਦੇ ਤਹਿਤ ਵੀ ਪੂਰੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਕੈਮਰਾਜ਼, ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ। ਇਸ ਤੋਂ ਇਲਾਵਾ ਸਾਡੇ ਵੱਲੋਂ ਵੀ ਜੋ ਵੀ ਕੋਈ ਕੋਈ ਵੀ ਪ੍ਰੋਗਰਾਮ ਹੁੰਦਾ ਵਾ ਤਾਂ ਹਰ ਚੀਜ਼ ਦੀ ਸੀਸੀਟੀਵੀ ਰਿਕਾਰਡਿੰਗ ਕੀਤੀ ਜਾ ਰਹੀ ਆ, ਕੈਮਰਾ ਰਿਕਾਰਡਿੰਗ ਕੀਤੀ ਜਾਂਦੀ ਆ। ਸੋ ਇਸ ਕਰਕੇ ਪੁਲਿਸ ਪੂਰੀ ਤਰ੍ਹਾਂ ਨਾਲ ਵਿਜੀਲੈਂਟ ਆ, ਫੋਰਸਿਸ ਪੂਰੀ ਤਰੀਕੇ ਨਾਲ ਤੈਨਾਤ ਨੇ। ਇਸ ਕਰਕੇ ਅਗਰ ਕੋਈ ਵੀ ਬੰਦਾ ਲਾਅ ਆਰਡਰ ਨੂੰ ਜਾਂ ਕਾਨੂੰਨ ਨੂੰ ਆਪਣੇ ਹੱਥੀਂ ਲੈਂਦਾ ਵਾ ਤਾਂ।